ਦੋਸਤੋ, ਅੱਜ ਸਾਡੇ ਤੋਂ ਇੱਕ ਪਾਪ ਹੋ ਗਿਆ। ਜੱਸ ਨਾ ਸੁੱਤੀ ਪਈ ਸੀਗੀ ਤੇ ਇਹਨੂੰ ਸੁੱਤੀ ਪਈ ਨੂੰ ਉਠਾ ਕੇ ਲਿਆਏ ਆ ਵੀਡੀਓ ਬਣਾਉਣ ਵਾਸਤੇ। ਇਹ ਤਾਂ ਮੌਜ ਨਾਲ ਸੁੱਤੀ ਪਈ ਸੀ ਤੇ ਅਸੀਂ ਇਹਨੂੰ ਉਠਾ ਕੇ ਲਿਆਏ ਆ ਵੀ ਆ ਜਾ, ਆਪਣਾ ਵੀਡੀਓ ਦਾ ਸ਼ੂਟ ਚੱਲੀ ਜਾਂਦਾ ਹੈਗਾ, ਵੀਡੀਓ ਚੱਲੀ ਜਾਂਦੀ ਆ। ਪਹਿਲਾਂ ਤਾਂ ਇਹਨੂੰ ਪਤਾ ਹੀ ਨਹੀਂ ਲੱਗਿਆ ਵੀ ਹੋਈ ਕੀ ਜਾਂਦਾ ਹੈਗਾ। ਇਹਨੇ ਪਹਿਲਾਂ ਸਵਾਲ ਪੁੱਛੇ ਵੀ ਕੀ ਹੋ ਗਿਆ, ਕੀ ਹੋ ਗਿਆ, ਜਿਵੇਂ ਆਪਾਂ ਸੁੱਤੇ ਪਏ ਬੰਦੇ ਨੂੰ ਨੀ ਇੱਕਦਮ ਉਠਾ ਦਿੰਦੇ ਹੁੰਦੇ। ਪਹਿਲਾਂ ਉਹ ਚੱਕਰ ਹੋ ਗਿਆ, ਹਨਾ ਸੋਨੀ?
ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?
ਇਹਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ ਹੈ ਜੱਸ।
ਸ਼ੀਤਲ ਦੀ ਦੁਕਾਨ।
ਜੱਸ, ਪਹਿਲਾਂ ਤਾਂ ਤੈਨੂੰ ਨੀਂਦ 'ਚ ਪਤਾ ਨਹੀਂ ਲੱਗਿਆ ਨਾ ਕੀ ਹੋ ਗਿਆ, ਤੈਨੂੰ ਸੁੱਤੀ ਪਈ ਨੂੰ ਉਠਾਇਆ ਸੀ।
ਮੇਰਾ ਹੱਥ ਸੌਂ ਗਿਆ ਸੀਗਾ, ਇੱਕ ਧੁੱਪ ਨਾਲ ਹੋ ਰਿਹਾ ਸੀਗਾ।
ਇਹਦਾ ਹੱਥ ਵੀ ਸੌਂ ਗਿਆ ਸੀ, ਅੱਖਾਂ ਵੀ ਸੌਂ ਗਈਆਂ ਸੀਗੀਆਂ।
ਇਹਨੂੰ ਚਕਰ ਮਚੂੰਡੇ ਚਕਰ ਮਚੂੰਡੇ ਚਾਰ ਨਾਲ ਇੰਨੇ ਗਏ ਇਹਨੂੰ।
ਇਹਨੂੰ ਮਨਰਾਜ। ਇਹਨੂੰ ਮਨਰਾਜ।
ਹਾਂ, ਚਾਰ ਨੇ ਪੈਣਗੇ।
ਚਕਰ ਮਚੂੰਡੇ।
ਮਨਰਾਜ ਉਹ ਕਦੋਂ ਦੀ ਗਈ ਆ ਮਨਰਾਜ?
ਪਹਿਲਾਂ ਸਾਡਾ ਸੀਨ ਕਿਸੇ ਨੇ ਹੋਰ ਖਰਾਬ ਕਰਤਾ, ਹੁਣ ਜੱਸ ਨੂੰ ਨੀਂਦ ਆ ਗਈ। ਇਹ ਤਾਂ ਮਾਰ ਹੀ ਲਏ ਕੰਮਾਂ ਨੇ।
ਮੈਂ ਭੇਜੀ ਆ ਉਹ।
ਚਲੋ ਇਹ ਵੀ ਠੀਕ ਆ।
ਮਨਰਾਜ।
ਆਹ ਦੋਸਤੋ, ਸਾਡਾ ਘਰ ਆ ਗਿਆ। ਇੱਥੇ ਹਰ ਵੇਲੇ ਜਿੰਦਾ ਹੀ ਲੱਗਿਆ ਰਹਿੰਦਾ ਹੈਗਾ।
ਠੀਕ ਆ।
ਹਰ ਵੇਲੇ ਇੱਥੇ ਜਿੰਦਾ ਹੀ ਲੱਗਿਆ ਰਹਿੰਦਾ ਹੈਗਾ।
ਕੌਣ ਅੰਦਰ?
ਹੁਣ ਅੰਦਰ ਵੜਾਂਗੇ ਅਸੀਂ।
ਕਾਲੇ।
ਨਹੀਂ।
ਠੀਕ ਆ।
ਠੀਕ ਆ, ਕਿਵੇਂ ਆ?
ਉਹ ਮੋਗੇ ਵਿੱਚ ਦੀ, ਉਹ ਗੇਟ ਤੋਂ ਹੈ ਇੱਧਰ। ਨਾ ਨਾ, ਚੱਕੂ ਨੇ ਲਾਇਆ ਸੀ।
ਓਏ।
ਹੈਲੋ।
ਜਿੰਨੇ ਕਾਲੇ ਆ।
ਚਲੋ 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 ਚਲੋ, ਫਟਾਫਟ, ਦਿਨ ਛਿਪ ਗਿਆ।
ਘਰ ਸਾਡਾ, ਜਿੰਦਾ ਕੋਈ ਹੋਰ ਲਾ ਕੇ ਜਾਂਦਾ। ਦੋਸਤੋ, ਇਹ ਦੇਖੋ ਤੁਸੀਂ, ਜਿੰਦਾ ਲਾਇਆ ਪਿਆ ਹੁੰਦਾ ਜਦੋਂ ਵੀ ਆਉਂਦੇ ਆ, ਪਤਾ ਨਹੀਂ ਕੌਣ ਲਾ ਕੇ ਜਾਂਦਾ। ਇੰਨਾ ਵਿਹਲਾ ਕਿਹੜਾ ਦੁਨੀਆ ਤੇ?
ਸਾਡੇ ਘਰ ਨੂੰ ਜਿੰਦਾ ਲਾਉਂਦੇ।
ਹੈ ਕਿ ਨਹੀਂ? ਜਿੰਦਾ ਪਤਾ ਨਹੀਂ ਕੌਣ ਲਾ ਜਾਂਦਾ ਹੈ। ਜੱਸ, ਘਰ ਆਪਣਾ, ਜਿੰਦਾ ਕੋਈ ਹੋਰ ਲਾ ਜਾਂਦਾ, ਇਹ ਕੀ ਚੱਕਰ ਆ?
ਕੀ ਪਤਾ।
ਪਤਾ ਨਹੀਂ ਕੌਣ ਲਾ ਕੇ ਜਾਂਦਾ।
ਪਤਾ ਤਾਂ ਹੁਣ ਲੱਗ ਜੂਗਾ।
ਜੱਸ ਅੱਜ ਉਦਾਸ ਆ, ਇਹਨੂੰ ਨੀਂਦ ਬਾਹਲੀ ਪਿਆਰੀ ਆ, ਵੀਡੀਓ ਨਹੀਂ ਪਿਆਰੀ ਇਹਨੂੰ, ਨੀਂਦ ਜ਼ਿਆਦਾ ਪਿਆਰੀ ਆ।
ਨੀਂਦ ਮੈਨੂੰ
ਇੱਥੇ ਬਣਾਈ ਜਾਏਗੀ ਵੀਡੀਓ, ਅੱਗ ਮਚਾ।
ਅੱਗ ਉੱਗ ਮਚਾਓ, ਕੰਮ ਕਰੋ।
ਥਾਂ ਦੀ।
ਉਹ ਸੱਚੀ ਕਹਿੰਦਾ ਬਾਈ ਲੜੂਗਾ, ਮਾੜੀ ਜਿਹੀ ਮਚਾ ਦਿਓ ਅੱਗ ਇੱਕ ਵਾਰੀ। ਸਰ ਜੀ, ਤੁਸੀਂ ਮਚਾਓ।
ਸੁੱਕਲਾ।
ਦਿਨ ਵੀ ਛਿਪ ਗਿਆ, ਇਦੂੰ ਬਾਅਦ ਤਾਂ ਹਨੇਰਾ ਹੀ ਆਊਗਾ ਫਿਰ।
ਨੇਰੇ 'ਚ ਤਾਂ ਵਧੀਆ ਚੱਲਣਾ ਹੋਊਗਾ ਕਿਤੇ।
ਹਨੇਰੇ 'ਚ ਵਧੀਆ ਚੱਲਣਾ ਆਊਗਾ।
ਉਹ ਕੀ?
ਉਹ ਦੇਖੋ ਦੋਸਤੋ, ਬੁੜਾ ਇੱਥੋਂ ਜਾਂਦਾ ਹੀ ਨਹੀਂ ਸਾਡੇ ਘਰ ਕੋਲੋਂ, ਉਹ ਖੜਾ ਹੈਗਾ।
ਮੈਂ ਖੜਾਇਆ, ਰਾਖੀ ਆਪਦੀ।
ਕੋਈ ਗੱਲ ਨਹੀਂ, ਟੰਬੇ ਤੇਰੇ ਵਿੱਚ ਹੀ ਪੈਣਗੇ। ਆਹ ਖੜਾ ਗਾ ਬੁੜਾ ਦੋਸਤੋ, ਜਮਾਂ ਨਹੀਂ ਜਾਂਦਾ ਸਾਡੇ ਘਰ ਕੋਲੋਂ। ਅਸੀਂ ਪਿੰਡ ਚੋਂ ਇੱਥੇ ਆ ਗਏ, ਦੇਖ ਲੈ ਐਡੀ ਦੂਰ। ਇਹ ਇੱਥੇ ਵੀ ਸਾਡੇ ਮਗਰ ਮਗਰ ਹੀ ਰਹਿੰਦਾ ਗਾ। ਹੁਣ ਤੁਸੀਂ ਦੱਸੋ ਮੈਂ ਇਹਦਾ ਕੀ ਹੱਲ ਕਰਾਂ? ਬੜਾ ਖਤਰਨਾਕ ਬੁੜਾ ਗਾ, ਤੜਕੇ ਫੀਮ ਖਾਂਦਾ ਗਾ ਕਿਲੋ, ਸਾਰਾ ਦਿਨ ਭੱਜਿਆ ਫਿਰਦਾ ਗਾ।
ਮੈਂ ਕੀ ਦੇ ਵਿਆਹ।
ਹੂੰ।
ਕਾਪੀ।
ਮੁੜ ਕੇ ਸਾਰਾ ਦਿਨ ਇਹਦਾ ਧਰਤੀ ਪੈਰ ਨਹੀਂ ਲੱਗਦਾ।
ਥੱਲੇ ਜਾ, ਥੱਲੇ ਜਾ।
ਇੱਕ ਜੱਸ ਇਹ ਨਹੀਂ ਸੱਦਿਆ ਮੈਨੂੰ ਲੱਗਦਾ ਉਹਨੂੰ ਕਿ ਇਹ ਨਹੀਂ ਸੱਦਿਆ, ਜਾਂ ਤਾਂ ਇਹ ਨਹੀਂ ਸੱਦਿਆ ਜਾਂ ਇਹ ਨਹੀਂ ਸੱਦਿਆ ਉਹਨੂੰ।
ਕਿਹਨੂੰ? ਨੀਂਦ ਆਈ ਜਾਂਦੀ ਮੈਨੂੰ।
ਉਹਨੂੰ
ਹਾਂ, ਕਰ ਲਿਆ।
ਓਏ
ਬੁੜੇ ਨੂੰ ਕਿਹਨੇ ਸੱਦਿਆ?
ਇਹਨੇ ਸੱਦੇ ਹੁਣ ਮੈਂ ਕੀ ਸੱਦੇ।
ਤੂੰ ਮਤਾ ਤਾਂ ਦੇਖ ਹੋ ਰਿਹਾ ਮੈਨੂੰ ਮਟਾ।
ਹੋ ਰਿਹਾ ਗਾ।
ਇੱਥੇ ਤਾਂ ਨਹੀਂ ਬੜਾ।
ਇੱਧਰ ਹੋ ਰਿਹਾ ਗਾ।
ਤੇ ਲਾਓ ਮਾੜਾ ਫਿਰ।
ਅੱਜ 30 March 2024 ਤਰੀਕ।
ਲਿਆ ਜਾ ਬੁੜਿਆ।
ਕਹਿੰਦੇ ਉਹ ਬੁਲਾਵਾਂਗੇ ਮਿਸਤਰੀ ਨੂੰ ਮੋਗਾ ਬੰਦ ਕਰਨ ਵਾਸਤੇ, ਮੈਂ ਯਾਦ ਕਰਾਉਣੀ।
ਗਲੀ ਬੰਦ ਕਰਾ, ਗਲੀ ਬੰਦ ਕਰਾ, ਗਲੀ ਬੰਦ ਕਰਾ।
ਬੰਦ ਹੋਏ ਪਿਆ ਮੋਹਰਾ ਤਾਂ ਬਸ ਮੈਨੂੰ ਲੱਗਦਾ।
ਲਾ ਵੀ ਰੇ ਫੂਕ ਹੀ ਆ।
ਜੱਸ, ਤੇਰਾ ਫੋਨ ਵੱਜੀ ਜਾਂਦਾ ਟੂੰ ਟੂੰ ਜੇ, ਦੇਖੀ ਕੌਣ।
ਫੂਕ ਅੱਜ ਸਮਾਰ ਕੇ ਜੇ ਆ ਫੋਨ ਕਰਕੇ
ਇੱਕ ਤਾਂ ਦੋਸਤੋ ਜੱਸ ਨੂੰ ਫੋਨ ਵਾਲੇ ਆਉਂਦੇ ਆ ਤੇ ਆਉਂਦੇ ਉਦੋਂ ਜਦੋਂ ਇਹ ਮੈਨੂੰ ਫੋਨ ਫੜਾ ਦੇ।
ਆਈ ਜਾਂਦੇ ਨੇ, ਉਹ ਤਾਂ ਉਹੀ ਹੈਗਾ ਬਿੱਜੂ ਆ। ਕੱਟ ਦੇ ਬਿੱਜੂ, ਖੜ ਜਾ ਫੜਾ ਬਿੱਜੂ ਆ ਕੱਟਣੀ ਆ।
ਦੇਖੋ ਸਰ, ਤੁਸੀਂ ਦੇਖੋ, ਪਹਿਲਾਂ ਪਹਿਲਾਂ ਤਾਂ ਅਗਲੇ ਨੂੰ ਗਿਝਾਈ ਚੱਲਿਆ ਕਰੋ, ਹੁਣ ਬਾਅਦ ਚ ਉਹ ਬਿੱਜੂ ਹੋ ਜਾਂਦੇ ਆ। ਪਹਿਲਾਂ ਤਾਂ ਨੰਬਰ ਦੇ ਆਇਆ ਕਰੋ ਜਿੱਥੇ ਜਾਂਦੇ ਹੋ।
ਚੱਕ ਨੈਟ ਬੰਦ ਕਰਤਾ, ਹੁਣ ਨਹੀਂ ਆਉਂਦਾ। ਇੰਸਟਾਗ੍ਰਾਮ ਤੇ ਸੀ, ਤੈਨੂੰ ਪਤਾ ਇੰਸਟਾਗ੍ਰਾਮ ਤੇ ਕਿੰਨੇ ਲੋਕ ਫੈਨ ਨੇ ਮੇਰੇ।
ਅੱਛਾ,
ਕੋਈ ਫਾਇਦਾ ਨਹੀਂ ਹੈਗਾ।
ਜਿੱਥੇ ਜਾਊ ਪਹਿਲਾਂ ਤਾਂ ਅਗਲੇ ਨੂੰ ਨੰਬਰ ਦੇ ਆਊ, ਫਿਰ ਉਹ ਅਗਲੇ ਦਾ ਫੋਨ ਨਹੀਂ ਚੱਕਦੀ।
ਹਾਂ, ਉਦੋਂ ਬਾਅਦ 'ਚ ਤਾਂ ਦੂਜਾ ਨੰਬਰ ਲਾਉਂਦੀ ਆ,
ਫਿਰ ਅਗਲਾ ਫੋਨ ਲਾਉਂਦਾ ਗਾਲੇ, ਕੀ ਗੱਲ ਆ ਬਈ?
ਉਹੀ ਤਾਂ ਗੱਲ ਹੈ,
ਧੱਕਾ ਨਹੀਂ ਹੋ ਰਿਹਾ ਤੇਰੇ ਨਾਲ ਥੋੜਾ ਜਿਹਾ ਹੈ ਗਲੇ
ਫੇਰ ਲਾਉਂਦੀ ਆ ਦੂਜਾ ਨੰਬਰ।
ਬਹੁਤ ਧੱਕਾ ਹੋ ਰਿਹਾ।
ਧੱਕਾ ਨਜਾਇਜ਼ ਆ ਥੋੜਾ ਨਾ।
ਔਰ
ਇੰਨੀ ਅੱਛੀ ਤੋਂ ਵੀ
ਪਹਿਲਾ ਨੰਬਰ ਦਿੰਦੀ ਆ,
ਇਹ ਤੇ ਗੱਲ ਕਰਦੀ।
ਅੱਜ ਅਸੀਂ ਦੋਨੇ ਮੀਂਹ ਪਵਾਵਾਂਗੇ, ਦੋਨੇ ਇਕੱਠੀਆਂ ਬੈਠੀਆਂ।
ਫੇਰ ਫੇਰ ਜ਼ੀਰੋ ਆਏਗੀ। ਕਿੰਨੀ ਸਾਫ ਵੀਡੀਓ ਆ ਰਹੀ ਹੈ ਨੀ ਆਪਣੀ ਤਾਂ।
ਚੱਲ ਮੀਂਹ ਆਉਣਾ ਚਾਹੀਦਾ, ਕੋਈ ਗੱਲ ਨਹੀਂ। ਜਦੋਂ ਮੀਂਹ ਪਵਾਉਣਾ ਹੋਇਆ ਕਰੂ, ਤੁਹਾਨੂੰ ਇਕੱਠਿਆਂ ਨੂੰ ਬਹਾ ਦਿਆ ਕਰਾਂਗੇ, ਫਿਰ ਤਾਂ ਠੀਕ ਹੈ।
ਹਾਂ,
ਅੱਜ ਮੀਂਹ ਪਊਗਾ, ਅਸੀਂ ਇਕੱਠੀਆਂ ਬੈਠੀਆਂ ਦੋਨੇ।
ਹੋਰ ਥੋੜੀਆਂ ਲੱਤਾਂ ਦਾ ਜੋੜੀਆਂ ਕਰ ਲਾ ਮੇਰੇ ਨਾਲ।
ਕਿਣਮਿਣ ਤਾਂ ਲੱਗ ਗਈ ਹੁਣ, ਉੱਠ ਉੱਠ ਖੜੋ, ਕਿਣਮਿਣ ਹੋਣ ਲੱਗ ਗਈ।
ਸੱਚਿਓ?
ਐਵੇਂ ਕਰ ਲਾ।
ਔਰ
ਹਾਂ ਦੀਦੀ,
ਮੈਨੂੰ ਤਾਂ ਦੀਂਦੀ ਨਹੀਂ ਕਿੱਥੇ ਕਣਮਣ ਹੋਈ ਆ।
ਦੋਸਤੋ ਐਡੇ ਸ਼ਰਾਰਤੀ ਜੰਤੂ ਆ, ਐਡੇ ਸ਼ਰਾਰਤੀ ਜੰਤੂ ਆ, ਤੁਸੀਂ ਸੋਚ ਵੀ ਨਹੀਂ ਸਕਦੇ।
ਮਨਰਾਜ
ਮਨ ਰਾਜ ਦੀ ਝੋਲੀ ਗਿੱਲੀ ਹੋ ਗਈ।
ਇੱਕ ਤਾਂ ਮੇਰਾ ਵੀ ਗਲ ਖਰਾਬ ਹੋ ਰਿਹਾ, ਜ਼ੁਕਾਮ ਜਿਹਾ ਲੱਗ ਗਿਆ।
ਦੂਸਰੀ ਚੱਲ ਗਈ ਸੀਗੀ ਮਸ਼ੀਨ।
ਜਦੋਂ ਵੀ ਕੋਈ ਸੀਨ ਕਰਨਾ ਹੁੰਦਾ, ਇਹਨਾਂ ਨੇ ਨਾ ਵਿੱਚ ਕੋਈ ਨਾ ਕੋਈ ਸ਼ਰਾਰਤ ਕਰਨੀ ਹੁੰਦੀ ਆ। ਮੰਨ ਲਓ ਕੋਈ ਬਾਹਲਾ ਗੰਭੀਰਤਾ ਵਾਲਾ ਸੀਨ ਚੱਲੀ ਜਾਂਦਾ, ਇਹ ਵਿੱਚ ਕੋਈ ਨਾ ਕੋਈ ਇਹੋ ਜਿਹੀ ਹਰਕਤ ਕਰਨਗੇ ਵੀ ਆਪਦਾ ਸਾਰਾ ਸਾਡਾ ਧਿਆਨ ਟੁੱਟ ਜਾਂਦਾ ਗਾ ਵੀਡੀਓ 'ਚੋਂ, ਵੀ ਅਸੀਂ ਕਰਨਾ ਕੀ ਸੀਗਾ, ਧਰਨਾ ਕੀ ਸੀ, ਬੋਲਣਾ ਕੀ ਸੀ, ਦੇਖਣਾ ਕਿੱਧਰ ਸੀ।
ਜੀ ਵਿੱਚ
ਵਿੱਚ ਹੁਣ ਆ
ਇਹੋ ਜਿਹਾ ਕੰਮ ਇਹ ਕਰਦੇ ਆ।
ਅੱਗ ਲਾ ਕੇ ਭੁੱਕ ਤੋਂ ਲੰਡਨ ਸ਼ਹਿਰ ਨੂੰ।
ਬੰਦ
ਇਹਨੂੰ ਲਾ ਚਾਰਜ ਦੀ ਲਾ ਕੇ ਰੱਖ ਲਾ ਕੀ
ਅੱਗ ਤਿਆਰ ਆ ਬਈ,
ਸ਼ਹਿਰ ਵਾਲੇ ਤੈਨੂੰ ਚੱਕ ਕੇ ਦੇ
ਬਹੁਤ ਚੱਕ ਕੇ ਲੈ ਜਾਣਗੇ।
ਅੱਗ ਤਿਆਰ ਆ।
ਤੈਨੂੰ ਪਤਾ ਨਹੀਂ ਕੌਣ ਆ ਮੈਂ।
ਰੋਣਾ ਕਿ ਆਲਾ ਬੰਦਾ ਬਾਈ
ਮੈਂ ਸੋਨੀ ਗਾਜੇਵਾਸ ਵਾਲੀ, ਆਨਾ ਸ਼ਾਨਾ ਵਾਲੀ, ਉੱਚੀਆਂ ਮਕਾਨਾਂ ਵਾਲੀ, ਰਸਨਾ ਦਾ ਬੰਬ ਤੇ ਲੰਡਨ ਦੇ ਮੁੰਡਿਆਂ ਨੂੰ ਕਰਦੀ ਤੰਗ।
ਕੱਚੇ ਕੱਚੇ ਜੋੜਾਂ ਵਾਲੀ, ਕੱਚੇ ਜੋੜਾਂ,
ਜੀ ਲੱਗੇ ਤੇਰੇ ਦੁਬਾਰੇ
ਬਹੁਤ ਕੁ ਲੱਗ ਰਿਹਾ ਜੀ, ਉਰੇ ਨਾ ਲੱਗੇ ਹੋਰ ਕਿੱਥੇ ਲੱਗੇ ਹੈ?
ਸਹੀ ਗੱਲ ਆ। ਹਾਂ,
ਕਾਲੇ ਦਾ ਦੁੱਗਣਾ ਜੀ ਲੱਗ ਗਿਆ ਕਿ ਦੋ ਮਿਲ ਗਏ ਇਹਨੂੰ ਹੁਣ।
ਹੋਰ ਕੀ ਨਾ ਅੱਜ ਤੱਕ ਭਜਾਈਆ ਨਹੀਂ।
ਤਿੰਨ
ਉਹਦਾ ਐਕਸਟਰਾ ਰੱਖੀ ਹੋਈ ਕਾਲੇ ਉਹਦਾ, ਕਈ ਵਾਰੀ ਭੱਜ ਜਾਂਦੀ ਅੱਗੇ।
ਤਿੰਨ ਤਿੰਨ।
ਬਸ ਫੇਰ ਰੱਖੀ ਹੋਈ ਆ।
ਉਹਦਾ ਤਾਂ ਹੋਣ ਦਾ ਤੇ ਨਾ ਹੋਣ ਦਾ ਕੋਈ ਫਾਇਦਾ ਹੀ ਨਹੀਂ।
ਹੋਰ
ਉਹਨੇ ਤਾਂ ਅੱਜ ਸਾਡੀ ਦਿਨ ਵਾਲੀ ਵੀਡੀਓ ਵੀ ਖਰਾਬ ਕਰਾਤੀ।
ਸੂਟ ਤੇਰਾ ਬਾਹਲਾ ਜੱਚਦਾ, ਸੂਟ ਬਾਹਲਾ ਜੱਚਦਾ।
ਅੱਸੀ ਮੈਂ ਹੈਗੀ ਹੋਈ ਮੇਰੀ। ਹਾਂ, ਜੇ ਚਾਹ ਨਹੀਂ ਆਵੇ ਗੱਲ
ਕਿਵੇਂ?
ਦੋਸਤੋ ਘਰ ਦੇਖੋ ਸਾਡਾ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਏਗਾ।
ਇਹ ਕਮਾ।
ਜਿਹੜੀ ਤੁਸੀਂ ਇੱਥੇ ਮੀਨਾਕਾਰੀ ਬਣੀ ਦੇਖ ਰਹੇ ਹੋ, ਇਹ ਬਹੁਤ ਪੁਰਾਣੀ ਹੈ।
ਮੈਂ ਨਹੀਂ
ਮਤਲਬ ਸੁਣਨ ਚ ਆਇਆ ਵੀ ਇਹ 1900
ਬਾਬਾ ਗਲੀ ਚ
44 ਜਾਂ 1945 ਵੇਲੇ ਦਾ ਬਣਿਆ ਹੋਇਆ ਹੈਗਾ, 1944 ਜਾਂ 45 ਵੇਲੇ ਦਾ। ਉਸ ਟਾਈਮ ਇਸ ਘਰ ਦੀ ਬਹੁਤ ਜ਼ਿਆਦਾ ਮਤਲਬ ਸੁੰਦਰਤਾ ਸੀਗੀ ਉਸ ਵਕਤ।
ਆ ਦੇ ਕਹਿੰਦੇ ਬਣਾ ਕਹਿੰਦੇ
ਹਜੇ ਵੀ ਬਹੁਤ ਪਈ ਆ, ਹਜੇ ਵੀ ਬਹੁਤ ਪਈ ਆ।
20,000 ਦੇ ਦੋ ਮਾਰ।
ਭੈਣ ਦਾ ਖਸਮ ਲੰਗਾ ਪਰਾਂ ਹੋ ਜਾ।
ਇੱਧਰ ਲੈ ਸਾਡਾ ਕਾਲਾ ਵੀਡੀਓ ਬਣਾ ਰਿਹਾ ਹੈਗਾ।
ਆਇਆ ਪਰ ਟਾਈਮ ਪੂਰਾ ਹੈ।
ਕੱਢੀ ਕੱਢੀ ਗਾਲ ਕੱਢੀ ਗੰਦੀ ਗਾਲ।
ਓਏ ਗੱਲ ਸੁਣੋ ਬਾਈ, ਸਾਰੇ ਉਹ ਹੋ ਜਾਓ। ਕਾਲਾ ਤੂੰ ਤਾਂ ਇਹਦੇ ਵਿੱਚ ਹੈ ਨਹੀਂ ਐਕਚੁਅਲੀ, ਠੀਕ ਹੈ?
ਠੀਕ ਹੈ ਬਾਈ,
ਧਰਤੀ ਤੇ
ਮੈਂ ਇੱਥੇ ਬੈਠੀ ਨਹੀਂ।
ਠੀਕ ਹੈ ਬਾਈ।
ਤੁਸੀਂ ਦੋਨੇ ਹੀ ਬੈਠੇ ਹੋ ਤੇ ਉਹ ਫੋਨ ਆਊਗਾ, ਫੋਨ ਵੱਜੂਗਾ ਇੱਥੇ, ਠੀਕ ਹੈ? ਫੋਨ ਲਾਊਗਾ ਤੇ ਫੋਨ ਚੱਕ ਕੇ ਜੇ ਉੱਠ ਕੇ ਇੱਧਰ ਜੋ ਕੇ ਗੱਲ ਕਰਨੀ ਇਹ, ਠੀਕ ਹੈ? ਓਏ ਤੇਰਾ ਨਾਂ ਕਿ ਤੈਂ ਸੀਨ ਲੈਣੇ ਨੇ? ਹਾਂ।
ਹਾਂ, ਸੀਨ ਲੈਣਾ ਬਈ ਚਾਹੀਦਾ ਵਾ
ਠੀਕ ਹੈ।
ਹਾਂ, ਤਾਂ ਸੀਨ ਲੈਣੇ ਨੇ ਇੱਧਰ। ਦੋ ਕੈਮਰੇ ਚੱਲਣਗੇ, ਫੋਨ ਤੇ ਗੱਲ ਚੱਲੂ, ਆਹ ਤਾਂ ਇੱਧਰ ਚੱਲੂ, ਇੱਧਰ ਤੈਂ ਸੀਨ
ਸੀਨ ਲੈਣਾ।
ਮੈਂ ਕਿਤਾ ਦੋ ਫਿਰ ਮੈਨੂੰ।
ਲੈਣਾ ਹੈ।
ਮੈਂ ਇੱਕ ਤੋਂ ਇੱਕ ਇੱਧਰ।
ਮੈਂ ਇੱਕ ਮੈਨੂੰ ਇੱਕ ਫੋਨ ਤੇ
ਮੈਕ ਦੀ ਲੋੜ ਨਹੀਂ ਆਈ, ਬਾਜ ਉੱਚੀ ਬੋਲੀ ਥੋੜਾ। ਇੱਕ ਫੋਨ ਦੇ ਉੱਪਰ ਮੈਕ ਤਾਂ ਦੋਨੇ ਆਈ ਹੋ ਜਾਂਦੇ, ਠੀਕ ਹੈ? ਮੈਂ
ਤੇ ਮੈਂ ਸਰ ਜੀ।
ਕਖੜ ਚੁੱਪ ਕਰਕੇ ਕਹਿਣਾ ਕੀ ਹੈ ਮੈਂ ਤੁਹਾਨੂੰ।
ਤੂੰ ਬਸ ਸ਼ੱਕ ਜੇ ਨਾਲ ਝੱਕ, ਤੂੰ ਕੁਝ ਨਹੀਂ ਬੋਲਣਾ। ਐ ਕਿੱਧਰ ਬਾਕੀ ਇਹ ਪੱਤਾ ਹਿੱਟ ਨਾ ਹੋਏਗਾ ਐਟੀਟਿਊਡ ਰਹਿਣ ਦੇ, ਰਹਿਣ ਦੇ।
ਬਾ ਇੱਥੇ ਲਵੀ ਖੜਕ ਬਣਾ ਲਾ ਹਨਾ।
ਇੱਕ ਕੰਮ ਇੱਕ ਬਾਹਰ ਤੇ ਆਪਣਾ ਕਿੱਥੇ ਗਏ? ਉਹ ਮੋਗੇ ਚ ਹੀ ਮਾਰਦਾ ਸਾਲੇ, ਉਹ ਸਾਹਮਣੇ ਉਹ ਬੈਠੀ ਆ।
ਹੱਸਿਆ ਉਹ ਸਿੱਟਣਾ ਆਇਆ
ਦੇਖ ਲੈ ਦੋਸਤੋ, ਬੁੜਾ ਤੇ ਸੋਨੀ ਸਕੀਮਾਂ ਕਰ ਰਹੇ ਆਪ 'ਚ ਵੀ ਕਿਵੇਂ ਮਿਲਣਾ ਰਾਤ ਨੂੰ।
ਸਮਾਨਾ ਸਿੱਟਣਾ ਆਇਆ ਅੱਜ ਪਾਸ
ਮੈਂ ਸਾਰਾ ਦਿਨ ਰਾਖੀ ਰੱਖਦਾ ਰਹਿ ਜਾਂਦਾ, ਮਿੰਟ 'ਚ ਸਕੀਮਾਂ ਕਰ ਜਾਂਦੇ ਆ।
ਉਹ ਬੈਠੀ ਨਾਲ ਆਏ ਕੋਈ
ਰਾਤ ਨੂੰ ਸਕੀਮ ਲਾ ਜਾਂਦੇ ਨੇ।
ਹਾਂ, ਕੱਲਾ ਮੇਰਾ ਉਹ ਰਾਖੀ ਰੱਖੀ ਕਰੂਗੀ, ਉਹਨੂੰ ਆਪ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ
ਨਹੀਂ, ਇੱਥੇ ਇੱਕ ਥੱਲੇ ਧਰ ਦਿਆ।
ਐ ਬਣੂਗਾ ਐ ਲੋਟ ਨਹੀਂ ਆਉਣਾ।
ਵੀ ਇਹੋ ਜਿਹੀ ਹਰਕਤ ਨਾ ਕਰਿਆ ਕਰੇ। ਵਿਆਹੀ ਵਰੀ ਆ, ਇੱਕ ਘਰ ਵਾਲਾ ਮਰ ਗਿਆ, ਦੂਜੇ ਨੂੰ ਮਾਰਨ ਦੀ ਤਿਆਰੀ 'ਚ ਆ।
ਨਹੀਂ, ਅੱਜ ਮੈਂ ਰਹਿਣੀ ਤੁਹਾਡੀ
ਹਾਂ,
ਥੋੜ੍ਹਾ ਜਿਹਾ ਉਹਨੂੰ ਸੋਚਣ ਦੀ ਅਤੇ ਸਮਝਣ ਦੀ ਲੋੜ ਆ।
ਜੋ ਤੂੰ ਕੀ ਕਹੀ ਆ ਕੀ ਖੜੀ ਆ?
ਪਤਾ ਨਹੀਂ ਇਹਨੂੰ ਕਦੋਂ ਅਕਲ ਆਊਗੀ। ਇਹ ਸਮਝਦੀ ਨਹੀਂ ਵੀ ਮੈਂ ਇਹਦੇ ਫਾਇਦੇ ਵਾਸਤੇ ਕਹਿਣਾ ਹੈਗਾ।
ਇਹਦਾ ਸੁੱਕੇ ਕੀ ਹੈ, ਪਤਾ ਨਹੀਂ ਕੀ ਹੈ।
ਇਹਨੂੰ ਮੇਰੀਆਂ ਗੱਲਾਂ ਉਹ ਬੁਰੀਆਂ ਲੱਗਦੀਆਂ ਨੇ, ਬੁਰੀਆਂ।
ਇਹ ਉਰੇ ਆਊਗਾ ਨਾ, ਉਰੇ ਆਊਗਾ।
ਚਲੋ ਕੋਈ ਗੱਲ ਨਹੀਂ, ਹਟ ਜੂ ਆਪੇ,
ਆਊਗਾ ਦੋਨੇ ਆਏ ਬੱਚੇ।
ਆ ਚਿੱਕਾ ਕਰ ਹੋਏ।
ਆਪੇ ਹਟ ਜੂਗੀ।
ਕੀ ਆ ਨਹੀਂ ਇਹ?
ਇਹ ਬਰੀ ਨੂੰ।